ਸਾਨੂੰ ਸਕੂਲ ਆਫ ਐਮੀਨੈਂਸ ਬਣਾਉਣ ਦਾ ਤਜਰਬਾ ਹੈ।
ਲਾਰੈਂਸ ਦੇ ਨਾਂ ਦੇ ਉੱਤੇ ਮੰਗਦੇ ਸੀ ਫਿਰੌਤੀ ਤੇ ਪੁਲਿਸ ਨੇ ਡੱਕ ਲਏ। ਸ੍ਰੀ ਮੁਕਤਸਰ ਸਾਹਿਬ ਦੇ ਇੱਕ ਵਿਅਕਤੀ ਤੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਮ ਤੇ 30 ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਇਹਨਾਂ ਚੋਂ ਇੱਕ ਰੇਲਵੇ ਦਾ ਮੁਲਾਜ਼ਮ ਹੈ। ਉਧਰ ਜੇ ਗੱਲ ਐਸਐਸਪੀ ਯਾਨੀ ਕਿ ਮੁਕਤਸਰ ਸਾਹਿਬ ਦੇ ਐਸਐਸਪੀ ਦੀ ਕਹੀਏ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਦਿਆਂ ਇਹ ਦੱਸਿਆ ਕਿ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਂ ਤੇ 30 ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹਨਾਂ ਚੋਂ ਇੱਕ ਰੇਲਵੇ ਦਾ ਮੁਲਾਜ਼ਮ ਹੈ, ਜਦ ਕਿ ਇੱਕ ਵਿਅਕਤੀ ਉਹਨਾਂ ਦੀ ਦੁਕਾਨ ਦਾ ਕਰਮਚਾਰੀ ਹੈ, ਜਿਨ੍ਹਾਂ ਤੋਂ ਫਿਰੌਤੀ ਮੰਗੀ ਗਈ ਸੀ। ਉਹਨਾਂ ਦੱਸਿਆ ਕਿ ਸ੍ਰੀ ਮੁਕਤਸਰ ਸਾਹਿਬ ਵਾਸੀ ਸੰਦੀਪ ਕੁਮਾਰ ਪੁੱਤਰ ਵਿਨੋਦ ਕੁਮਾਰ ਨੇ, ਜਿਹਦਾ ਕਿ ਇਲੈਕਟ੍ਰੋਨਿਕਸ ਦਾ ਕੰਮ ਹੈ, ਅਨਨੋਨ ਵਿਅਕਤੀ ਉਹਨਾਂ ਨੂੰ ਕਾਲ ਕਰਦਾ ਹੈ ਤੇ ਵਾਰ-ਵਾਰ ਜਦੋਂ ਫੋਨ ਕਰਦਾ ਤੇ ਉਹਨਾਂ ਨੇ ਚੱਕ ਲਿਆ ਤੇ ਚੱਕਦਿਆਂ ਸਾਰ ਹੀ ਉਹਨਾਂ ਨੇ ਕਿਹਾ ਕਿ ਅਸੀਂ ਲਾਰੈਂਸ ਬਿਸ਼ਨੋਈ ਦੇ ਗਰੁੱਪ ਤੋਂ ਬੋਲਦੇ ਹਾਂ, ਸਾਨੂੰ 30 ਲੱਖ ਰੁਪਏ ਦੀ ਫਿਰੌਤੀ ਚਾਹੀਦੀ ਹੈ, ਯਾਨੀ ਕਿ 30 ਲੱਖ ਰੁਪਏ ਦੀ ਮੰਗ ਕਰ ਲਈ। ਫਿਰੌਤੀ ਮੰਗਣ ਵਾਲੇ ਵਿਅਕਤੀਆਂ ਦੀ ਛਾਣਬੀਣ ਕਰਨ ਤੇ ਪਤਾ ਲੱਗਿਆ ਕਿ ਇਹ ਸ਼ਹਿਰ ਬਠਿੰਡਾ ਤੋਂ ਸੰਦੀਪ ਕੁਮਾਰ ਦੀ ਇਲੈਕਟ੍ਰੋਨਿਕ ਦੁਕਾਨ ਦੇ ਉੱਤੇ ਕੰਮ ਕਰਦਾ ਲੜਕਾ ਹੀ ਸੀ ਤੇ ਨਾਲ ਉਹਨੇ ਇੱਕ ਆਪਣਾ ਸਾਥੀ ਹੋਰ ਰਲਾਇਆ ਸੀ। ਹੁਣ ਦੋਹਾਂ ਦੇ ਉੱਤੇ ਪੁਲਿਸ ਦਾ ਡੰਡਾ ਹੈ ਤੇ ਅੱਗੋਂ ਕਾਰਵਾਈ ਸ਼ੁਰੂ ਹੋ ਗਈ ਹੈ।
16/2/24 ਨੂੰ ਮੁਕਤਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਿਰੌਤੀ ਲਈ ਕਾਲ ਆਉਂਦੀ ਹੈ, ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਹੈ ਤੇ 30 ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਹੈ। ਤੇ ਸਾਡੀ CIA team ਇਸ ਤੇ ਵਰਕ ਕਰਦੀ ਹੈ। ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ। ਜਿਹੜੇ ਦੋਸ਼ੀ ਨੇ ਉਹਨਾਂ 'ਚ ਸੁਖਦੀਪ ਸਿੰਘ ਸੁੱਖੀ, ਇਹ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਹਾਲ ਵਾਸੀ ਬਠਿੰਡਾ ਸੀ। ਇਹ ਇਹਨਾਂ ਦੀ ਸ਼ਾਪ ਤੇ ਹੀ ਇੰਪਲੋਇਡ ਸੀਗਾ, ਇਹ ਉਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ। ਤੇ ਇਹਦਾ ਸਾਥੀ ਮਹਿੰਦਰ ਸਿੰਘ, ਜੋ ਕਿ ਹਨੂੰਮਾਨਗੜ੍ਹ ਤੋਂ ਹੈ, ਉਹ ਬਿਜਲੀ ਡਿਪਾਰਟਮੈਂਟ ਰੇਲਵੇ ਦੇ 'ਚ ਨੌਕਰ ਸੀਗਾ ਤੇ ਰੇਲਵੇ ਕਾਲੋਨੀ ਬਠਿੰਡਾ ਦਾ ਵਾਸੀ ਸੀਗਾ। ਇਹਨਾਂ ਕੋਲੋਂ ਜਿਹੜਾ ਫਿਰੌਤੀ 'ਚ ਵਰਤਿਆ ਗਿਆ ਫੋਨ ਹੈ ਉਹ ਬਰਾਮਦ ਹੋਇਆ ਤੇ ਸਿਮ ਕਾਰਡ ਜਿਹੜਾ ਯੂਜ਼ ਕੀਤਾ ਉਹ ਬਰਾਮਦ ਹੋਇਆ, ਪਲੱਸ 3 ਐਂਡਰੋਇਡ ਫੋਨ ਹੋਰ ਮਿਲੇ ਨੇ ਤੇ ਇੱਕ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਹੈ ਆਪਣਾ ਆਉਣ ਜਾਣ ਲਈ।
ਕਿੰਨੇ ਦੀ ਫਿਰੌਤੀ ਮੰਗੀ ਸੀ?
30 ਲੱਖ ਰੁਪਏ ਦੀ ਫਿਰੌਤੀ ਮੰਗੀ ਇਹਨਾਂ ਨੇ।
ਸਰ, ਕੋਈ ਲੱਗਿਆ ਵੀ ਹੈ ਕੋਈ ਲਾਰੈਂਸ ਨਾਲ ਉਹਨਾਂ ਦਾ ਸੰਬੰਧ ਵੀ ਹੈਗੇ ਆ ਜਾਂ ਇਕੱਲਾ ਨਾਮ ਯੂਜ਼ ਕਰਦੇ ਹੁਣ ਤੱਕ ਜਿਹੜਾ ਹੈਗਾ ਸਾਹਮਣੇ?
ਹੁਣ ਤੱਕ ਵੈਸੇ ਲਾਰੈਂਸ ਗੈਂਗ ਨਾਲ ਕੋਈ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ। ਇਹ ਆਪਣੇ ਤੌਰ ਤੇ ਹੀ ਪੋਜ਼ ਕਰ ਰਹੇ ਸੀਗੇ ਵੀ ਇਹ ਲਾਰੈਂਸ ਗੈਂਗ ਦੇ ਹੈਗੇ।
Sir, at the prior stages, have you any information about from where they got the concept to do this crime?
The concept came from like ਅੱਜ ਕੱਲ ਫਿਰੌਤੀ ਦੇ ਬਹੁਤ ਜ਼ਿਆਦਾ ਕੇਸਿਸ ਹੋ ਰਹੇ ਨੇ, ਤਾਂ ਇਹੀ ਦੇਖਦੇ ਹੋਏ ਇਹਨਾਂ ਨੇ ਇਹ ਅਟੈਂਪਟ ਕੀਤੀ।
ਸਰ, ਜਿਹੜਾ ਉਹ ਮੁਲਾਜ਼ਮ ਆ ਜਿਹੜਾ ਰੇਲਵੇ ਦਾ, ਉਹ ਕਿੱਥੇ ਇਹਦੀ ਡਿਊਟੀ ਸੀ?
ਇਹ ਬਠਿੰਡੇ ਰੇਲਵੇ ਸਟੇਸ਼ਨ ਤੇ ਪੋਸਟਡ ਸੀਗਾ। ਇਹ ਇਲੈਕਟ੍ਰੀਕਲ ਡਿਪਾਰਟਮੈਂਟ ਸੀਗਾ ਰੇਲਵੇ ਦੇ।
Sir, on the basis of your experience, is this possible to do such a crime without any type of weapon?
ਨਹੀਂ, they didn't had any weapon, but they tried for extortion.
Sir, ਕੋਈ ਇਹਨਾਂ ਤੋਂ ਕੋਈ ਮਗਰ ਵੀ ਸੀਗਾ? ਉਹ ਦੋ ਜਾਣੇ ਹੀ ਸੀਗੇ ਜਿਹੜੇ ਨਾਲ ਹੈਗੇ ਆ ਜਾਂ ਕੋਈ ਹੋਰ ਵੀ ਲੱਗਦਾ ਹੈਗਾ ਕਿਸੇ ਹੋਰ ਦਾ ਹੱਥ ਸੀਗਾ ਨਾਲ ਕੋਈ?
ਨਹੀਂ ਜੀ, ਫਿਲਹਾਲ ਦੀ ਤਫਤੀਸ਼ 'ਚ ਹੋਰ ਕਿਸੇ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ। ਇਹਨਾਂ ਦੋਨਾਂ ਦਾ ਹੀ ਇਹ ਕੰਮ ਸੀਗਾ।